ਚਲੋ ਜੀ।
ਸਤਿ ਸ੍ਰੀ ਅਕਾਲ ਜੀ, ਮੈਂ Gurpreet Singh Dabrikhana। ਜਿਵੇਂ ਕਿ ਤੁਹਾਨੂੰ ਸੱਦਾ ਲਾਇਆ ਸੀਗਾ, ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਸਰਦਾਰ ਦਪਿੰਦਰ ਸਿੰਘ ਹੁਣਾਂ ਦੇ ਖੇਤ ਅੱਜ ਦਾ ਆਪਣਾ ਇਹ ਫਾਰਮ ਫੀਲਡ ਸਕੂਲ ਹੈ। ਤੇ ਇਸ ਖੇਤ ਦੀ ਖਾਸੀਅਤ ਇਹ ਹੈ ਕਿ ਇੱਥੇ ਸਿਰਫ 12 ਕਿਲੋ ਬੀਜ ਪ੍ਰਤੀ ਏਕੜ ਪਾ ਕੇ 4 ਕਿੱਲੇ ਕਣਕ ਬੀਜੀ ਗਈ ਹੈ, ਉਹ ਵੀ ਪਿਓਰ ਕੁਦਰਤੀ ਖੇਤੀ ਤਹਿਤ। ਆਪਾਂ ਤੁਹਾਨੂੰ ਇਹ ਕਣਕ ਵੀ ਦਿਖਾਵਾਂਗੇ ਤੇ ਉਦੋਂ ਪਹਿਲਾਂ ਜਿਹੜੇ ਪਿੰਡ ਦੇ ਤੇ ਦੂਰੋਂ ਨੇੜੋਂ ਚੱਲ ਕੇ ਆਏ ਹੋਏ ਕਿਸਾਨ ਭਰਾ ਇਸ ਫਾਰਮ ਫੀਲਡ ਸਕੂਲ ਦਾ ਹਿੱਸਾ ਬਣੇ ਆ, ਆਪਾਂ ਉਹਨਾਂ ਦਾ ਸਵਾਗਤ ਕਰਦੇ ਆ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਇੱਥੇ ਆਉਣ ਤੇ, ਤੇ ਧੰਨਵਾਦੀ ਵੀ ਆ ਕਿ ਉਹਨਾਂ ਨੇ ਸਾਡੇ ਇਸ ਨਿੱਕੇ ਜਿਹੇ ਨਿੱਘੇ ਸੱਦੇ ਨੂੰ ਕਬੂਲਿਆ ਤੇ ਇਹ ਗੱਲ ਸੁਣਨ ਸਮਝਣ ਦੇ ਵਾਸਤੇ ਇੱਥੇ ਪਹੁੰਚੇ। ਸੋ ਜੇ ਤੁਸੀਂ ਜੁੜਦੇ ਜਾ ਰਹੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਤੇ ਤੁਹਾਨੂੰ ਸਾਰਿਆਂ ਨੂੰ ਧਿਆਨ ਚ ਲਿਆ ਰਿਹਾ ਜੀ, ਫਾਰਮਰ ਫੀਲਡ ਸਕੂਲ ਦਾ ਮਕਸਦ ਕੀ ਹੈ। ਦੇਖੋ, ਜੋ ਅਸਲ ਗਿਆਨ ਵਿਗਿਆਨ ਆ ਖੇਤੀ ਦਾ, ਮੇਰਾ ਮਕਸਦ ਆ ਵੀ ਉਹ ਮੈਂ ਵੱਧ ਤੋਂ ਵੱਧ ਕਿਸਾਨਾਂ ਤੱਕ ਲੈ ਕੇ ਜਾਵਾਂ। ਉਹਦੇ ਲਈ ਪਿੰਡ ਪੱਧਰ ਤੇ ਪਹੁੰਚ ਕਰਨੀ ਜ਼ਰੂਰੀ ਹੈ, ਪਰ ਮੇਰੇ ਕੋਲੇ ਸਾਧਨ ਹੈ ਨਹੀਂ ਵੀ ਮੈਂ ਪਿੰਡ ਪਿੰਡ ਪਹੁੰਚ ਕੇ ਇਹ ਚੀਜ਼ਾਂ ਆਰਗੇਨਾਈਜ਼ ਕਰਕੇ ਕੰਡਕਟ ਕਰ ਸਕਾਂ। ਤਾਂ ਬਾਈ ਜੀ ਕਮਲਦੀਪ ਸਿੰਘ ਸੰਧੂ, ਸੈਨ ਹੋਜੇ, ਕੈਲੀਫੋਰਨੀਆ, USA ਤੋਂ, ਇਹ ਇਸ ਫਾਰਮਰ ਫੀਲਡ ਸਕੂਲ ਨੂੰ ਇਹਨਾਂ ਨੇ ਸਪਾਂਸਰ ਕੀਤਾ ਤੇ ਦਪਿੰਦਰ ਜੀ ਨੇ ਵੀ ਜਿਹੜਾ ਹੈਗਾ ਇਹਦਾ ਪੂਰਾ ਆਯੋਜਨ ਕੀਤਾ ਤੇ ਇਹਦਾ ਜਿਹੜਾ ਸਾਰਾ ਪ੍ਰਬੰਧ ਅੱਜ ਇੱਥੇ ਕੀਤਾ ਗਿਆ ਉਹ ਦਪਿੰਦਰ ਸਿੰਘ ਹੋਣਾਂ ਵੱਲੋਂ ਕੀਤਾ ਗਿਆ ਤੇ ਮੈਨੂੰ ਜਿਹੜੀ ਆਉਣ ਜਾਣ ਦਾ ਤੇ ਮੇਰੀ ਫੀਸ ਉਹ ਇਹਨਾਂ ਨੇ ਦਿੱਤੀ ਹੈ। ਠੀਕ ਹੈ ਜੀ। ਤਾਂ ਇਹ ਬਾਈ ਜੀ ਪਿੱਛੇ ਦੁਆਬੇ ਤੋਂ ਆ, ਸਾਡੇ ਇਲਾਕੇ 'ਚ ਵੀ ਕਿਸੇ ਟਾਈਮ ਰਹਿ ਕੇ ਗਏ। ਇਹਨਾਂ ਦੇ ਪਿਤਾ ਜੀ ਨਹਿਰੀ ਵਿਭਾਗ 'ਚ ਜੇਈ ਸੀਗੇ ਤੇ ਇਹ ਪੰਜਾਬ ਦੀ ਧਰਤੀ ਨਾਲ, ਪੰਜਾਬ ਦੇ ਵਿੱਚ ਜੋ ਵਾਪਰਦਾ ਪਿਆ ਉਹਦੇ ਨਾਲ ਡੂੰਘਾ ਕੰਸਰਨ ਰੱਖਦੇ ਆ। ਪੰਜਾਬ ਦੀ ਖੇਤੀ, ਸਿਹਤ, ਵਾਤਾਵਰਨ ਵਾਲੇ ਮਸਲੇ ਤੇ ਚੀਜ਼ਾਂ ਸਹੀ ਦਿਸ਼ਾ 'ਚ ਅੱਗੇ ਵਧਣ, ਉਹਦੇ ਲਈ ਇਹ ਕਹਿੰਦੇ ਵੀ ਜੇ ਸਾਧਨਾਂ ਦੀ ਕਮੀ ਆ ਰਹੀ ਹੈ ਤਾਂ ਮੈਂ ਉੱਥੇ ਸਪੋਰਟ ਕਰਾਂਗਾ। ਤਾਂ ਇਹਨਾਂ ਨੇ ਚਾਰ ਫਾਰਮਰ ਫੀਲਡ ਸਕੂਲ ਇਹਨਾਂ ਨੇ ਸਪਾਂਸਰ ਕੀਤੇ ਆ, ਦੋ ਲੱਗ ਚੁੱਕੇ ਆ, ਤੀਜਾ ਇੱਥੇ ਆ ਤੇ ਚੌਥਾ ਮਾਨਸਾ ਲਾਉਣਾ। ਉੱਥੇ ਵੀ ਕਣਕ ਹੈਗੀ ਆ 15 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਬੀਜੀ ਗਈ ਖੁੱਲੇ ਪਾੜੇ ਦੀ। ਠੀਕ ਹੈ ਜੀ। ਸੋ ਹੁਣ ਆਪਾਂ ਤੁਹਾਡੇ ਧਿਆਨ ਚ ਲਿਆ ਦਈਏ ਜਿਹੜਾ ਬੀਜ ਆਪਾਂ ਪਾ ਰਹੇ ਆ। ਇੱਧਰ ਆ ਜਾਓ ਤੁਸੀਂ, ਤੁਸੀਂ ਵੀ ਇੱਧਰ ਆ ਜਾਓ। ਆਪਾਂ ਨੂੰ ਸਾਰਿਆਂ ਨੂੰ ਧਿਆਨ ਚ ਹੋਣਾ ਚਾਹੀਦਾ ਹੈ ਕਿ ਲੁਧਿਆਣੇ ਜਿਹੜਾ ਬੰਦਾ ਬੈਠਾ, ਉਹ ਸਾਨੂੰ ਕਹਿ ਰਿਹਾ 40 ਕਿਲੋ ਬੀਜ ਪ੍ਰਤੀ ਏਕੜ ਕਣਕ ਦਾ ਪਾਓ। ਹਰੇਕ ਕਿਤਾਬ ਦੇ ਵਿੱਚ ਇਹੀ ਸਿਫਾਰਸ਼ ਆ ਰਹੀ ਹੈ। ਨਵਾਂ ਬੀਜ ਜਿਹੜਾ ਵੀ ਆਊਗਾ, ਉਹ ਕਹਿੰਦੇ 40 ਕਿਲੋ ਤੋਂ ਘੱਟ ਨਹੀਂ ਪਾ ਕੇ ਬੀਜਣਾ। ਇਹੀ ਸਿਫਾਰਸ਼ ਆ ਰਹੀ ਹੈ। ਠੀਕ ਹੈ। ਮੈਂ ਹਿਸਾਬ ਕਿਤਾਬ ਲਾਇਆ, 86 ਲੱਖ ਏਕੜ ਕਣਕ ਬੀਜੀ ਜਾਂਦੀ ਹੈ ਪੰਜਾਬ 'ਚ, ਤੇ ਇਹਦੇ ਵਿੱਚੋਂ ਬਹੁ ਗਿਣਤੀ ਜਿਹੜੀ ਜ਼ਮੀਨ ਹੈ ਉਹ ਮੁੱਲ ਦੇ ਬੀਜ ਨਾਲ ਹੀ ਬੀਜੀ ਜਾਂਦੀ। ਠੀਕ ਹੈ। ਮੈਨੂੰ ਲੱਗਦਾ ਵੀ 5-7 ਲੱਖ ਏਕੜ ਆਪਦੀ ਬੀਜਦੇ ਹੋਣੇ ਆ ਤੇ ਬਾਕੀ ਸਾਰੀ ਕਣਕ ਜਿਹੜੀ ਹੈਗੀ ਆ ਉਹ ਮੁੱਲ ਦੀ ਕਣਕ ਹੈ, ਮੁੱਲ ਦਾ ਬੀਜ ਆ। ਇਹ ਜਿਹੜਾ ਮੁੱਲ ਦਾ ਬੀਜ ਆ, ਜਦੋਂ ਮੈਂ ਇਹਦਾ ਹਿਸਾਬ ਕਿਤਾਬ ਲਾਇਆ ਵੀ 70-75 ਲੱਖ ਦਾ ਹੀ ਲਾਇਆ ਸੀ, 1200 ਕਰੋੜ ਰੁਪਏ ਦਾ ਅਸੀਂ ਬੀਜ ਖਰੀਦ ਕੇ ਵਾਹਣਾਂ 'ਚ ਪਾ ਦਿੱਤੇ, 1200 ਕਰੋੜ ਰੁਪਏ। ਹੁਣ ਇਹ 1200 ਕਰੋੜ ਰੁਪਏ ਦੇ ਬੀਜ ਪਿੱਛੇ ਜਿਹੜੀ ਅਸਲ ਖੇਡ ਆ, ਉਹ ਹੈਗੀ ਆ Seed Mafia ਨੂੰ ਸਪੋਰਟ ਕਰਨਾ। ਬੀਜ ਕਿਹਦਾ ਵਿਕ ਰਿਹਾ? Seed mafia ਦਾ। Seed Mafia ਕਿਹਦਾ? ਬੀਜ ਕੰਪਨੀਆਂ ਦਾ। ਬੀਜ ਕੰਪਨੀਆਂ ਕਿਹਦੀਆਂ? ਬਹੁਤੀਆਂ ਬੀਜ ਕੰਪਨੀਆਂ, ਪੈਸਟੀਸਾਈਡ ਕੰਪਨੀਆਂ, ਜ਼ਹਿਰਾਂ ਵਾਲੀਆਂ ਕੰਪਨੀਆਂ, ਉਹ ਅਮਰੀਕਨ ਕਾਰਪੋਰੇਟਾਂ ਦੀਆਂ। ਸਹੀ ਆ? ਤੇ ਜਿਹੜਾ ਲੁਧਿਆਣੇ ਬੰਦਾ ਬੈਠਾ, ਉਹ ਕਿੱਥੋਂ ਚੱਲਦਾ? ਕਿਉਂਕਿ ਉਹ ਲੁਧਿਆਣੇ ਵਾਲੇ ਬੰਦੇ ਨੂੰ ਜਿਹੜਾ ਸਿਸਟਮ ਬਣਾ ਕੇ ਦਿੱਤਾ, ਉਸ ਸਿਸਟਮ ਲਈ ਪੈਸਾ ਕਿੱਥੋਂ ਆਇਆ ਸੀ? ਅਮਰੀਕਾ ਤੋਂ। ਕਿਹਨਾਂ ਦਾ ਪੈਸਾ ਸੀ? Ford Foundation, Rockefeller Foundation, World Bank, ਇਹਨਾਂ ਸਾਰਿਆਂ ਦਾ ਪੈਸਾ ਸੀ। ਤਾਂ ਫਿਰ ਇਹ ਬੰਦੇ ਕਿਹਦੀ ਖਾਤਰ ਕੰਮ ਕਰਨਗੇ? ਕਿਹਦੀ ਖਾਤਰ ਕਰਨਗੇ ਬਈ? ਉਹਨਾਂ ਲਈ ਕਰਨਗੇ। ਤੇ ਉਹਨਾਂ ਲਈ ਕੰਮ ਕਰਨਾ ਤਾਂ ਉਹਨਾਂ ਦਾ ਫਾਇਦਾ ਹੋਊ, ਤੇ ਫਾਇਦਾ ਕਿਹਦੇ ਪੈਰੋਂ ਹੋਊ? ਕਿਸਾਨਾਂ ਦੇ। ਹੁਣ ਇੱਥੇ ਆਹ ਕਣਕ ਆ ਜਿਹੜੀ 12 ਕਿਲੋ ਬੀਜ ਕਿੱਲੇ ਦਾ ਪਾ ਕੇ ਬੀਜੀ ਗਈ। ਜਿੰਨਾ ਚਿਰ ਤੁਸੀਂ ਇਹਦੇ ਵਿੱਚ ਨਹੀਂ ਵੜਦੇ, ਓਨਾ ਚਿਰ ਤੁਹਾਨੂੰ ਲੱਗਦਾ ਵੀ ਇਹ 12 ਕਿਲੋ ਬੀਜ ਵਾਲੀ ਜੀ।
ਉਹ ਤੀਰੇ, ਇੱਥੇ ਆ ਜਾਓ ਯਾਰ, ਜੇ ਤੂੰ ਇੱਥੇ ਕਿਉਂ ਖੜ ਕੇ ਤੂੰ ਕਮਾਲ ਕਰੀ ਜਾਂਦੇ।
ਠੀਕ ਹੈ। ਤਾਂ
ਉੱਥੇ ਲੈਕਚਰ ਝਾੜੀ।
ਜਿੰਨਾ ਚਿਰ ਤੁਸੀਂ ਵਿੱਚ ਨਹੀਂ ਵੜਦੇ, ਓਨਾ ਚਿਰ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਇਹ 12 ਕਿਲੋ ਕਿੱਲੇ ਦਾ ਬੀਜ ਪਾ ਕੇ ਕਣਕ ਬੀਜੀ ਗਈ ਹੈ। ਮੇਰੇ ਕੋਲੇ ਕਿੱਲੇ ਦੇ 20 ਕਿਲੋ ਬੀਜ ਵਾਲੀ ਕਣਕ ਵੀ ਹੈ, ਕਿੱਲੇ ਦੇ 15 ਕਿਲੋ ਬੀਜ ਵਾਲੀ ਕਣਕ ਵੀ ਹੈ। ਤੇ ਇੱਥੇ ਸਰਦਾਰ ਸਾਹਿਬ ਆਏ, ਆਇਓ ਨੇੜੇ ਆਇਓ। ਤੁਸੀਂ ਭੁੱਚੋ ਤੋਂ ਆਏ ਹੋ ਨਾ? ਆ ਮਾੜਾ ਜਿਹਾ ਅੱਗੇ ਆਓ। ਬਾਈ ਜੀ ਭੁੱਚੋ ਪਿੰਡ ਤੋਂ ਆਏ ਆ ਤੇ ਇਹ ਜਦੋਂ ਖੇਤ ਚ ਆਏ ਤਾਂ ਪਹਿਲਾਂ ਇਹਨਾਂ ਨੇ ਇੱਕ ਸਿੱਟਾ ਭੋਰਿਆ। ਬਾਈ ਜੀ, ਕੀ ਪੋਜੀਸ਼ਨ ਸੀ ਉਹਦੀ?
ਉਹਦੀ ਪੋਜੀਸ਼ਨ ਦਾਣੇ ਕੱਢੇ ਸੀ ਜੋ 65 ਦਾਣੇ ਜੀ।
ਜੀ।
ਹਾਂਜੀ, ਇੱਕ ਬੱਲੀ ਚੋਂ।
ਇੱਕ ਸਿੱਟੇ ਚੋਂ 65 ਦਾਣੇ ਜਿਹੜੇ ਹੈਗੇ ਆ ਇਸ ਕਣਕ ਦੇ ਇਹਨਾਂ ਨੇ ਕੱਢੇ ਆ ਤੇ ਹਜੇ ਇਹ ਕਣਕ 5-7 ਦਿਨ ਲੈਂਦੀ ਹੈ।
ਹਾਂਜੀ, ਹਾਂਜੀ।
ਠੀਕ ਹੈ।
ਹਜੇ ਕੁਛ ਹਰੇ ਦਾਣੇ ਸੀ।
ਤਾਂ ਹੁਣ ਮੈਂ ਉਹਨਾਂ ਨੂੰ ਬੁਲਾਉਂਗਾ ਜਿਨ੍ਹਾਂ ਦਾ ਇਹ ਖੇਤ ਹੈ, ਬਾਈ ਦਪਿੰਦਰ ਸਿੰਘ ਹੁਣੀ। ਦਪਿੰਦਰ ਸਿੰਘ ਨੇ ਜ਼ਿੰਦਗੀ 'ਚ ਪਹਿਲੀ ਵਾਰੀ ਖੇਤੀ ਕੀਤੀ ਹੈ।
ਹਾਂਜੀ ਹਾਂਜੀ, ਪਹਿਲੀ ਵਾਰੀ।
ਇਹਨਾਂ ਨੇ ਪਹਿਲੀ ਵਾਰੀ ਖੇਤੀ ਕੀਤੀ ਹੈ। ਅਸਲ ਦੇ ਵਿੱਚ ਇਹ ਕੈਨੇਡਾ ਦੇ ਪੱਕੇ ਨਿਵਾਸੀ ਸੀਗੇ, ਕੈਨੇਡਾ ਛੱਡ ਕੇ ਵਾਪਸ ਪੰਜਾਬ ਆ ਗਏ। ਦੋ ਵੱਡੇ ਰੀਜ਼ਨ ਸੀਗੇ। ਇੱਕ ਤਾਂ ਵੀ ਉੱਥੇ ਬੱਚਿਆਂ ਨੂੰ ਪੁੱਠੀ ਪੜ੍ਹਾਈ ਪੜ੍ਹਾਈ ਜਾ ਰਹੀ ਹੈ ਨਿੱਕੇ ਹੁੰਦਿਆਂ ਤੋਂ ਹੀ, ਵੀ ਤੁਸੀਂ ਗੇ ਬਣਨਾ ਗੇ ਬਣ ਜਾਓ, ਲੈਸਬੀਅਨ ਬਣਨਾ ਲੈਸਬੀਅਨ ਬਣ ਜਾਓ, ਤੁਹਾਨੂੰ ਲੱਗਦਾ ਵੀ ਤੁਸੀਂ ਬਿੱਲੀ ਹੋ ਤਾਂ ਤੁਸੀਂ ਬਿੱਲੀ ਵਾਂਗੂ ਰਹੋ, ਤੁਹਾਨੂੰ ਲੱਗਦਾ ਕਿ ਤੁਸੀਂ ਕੁੱਤੇ ਹੋ ਤਾਂ ਤੁਸੀਂ ਕੁੱਤੇ ਵਾਂਗੂ ਰਹੋ, ਠੀਕ ਹੈ, ਤੁਹਾਨੂੰ ਲੱਗਦਾ ਵੀ ਤੁਸੀਂ ਖੁਸਰੇ ਹੋ ਤਾਂ ਤੁਸੀਂ ਖੁਸਰੇ ਵਾਂਗੂ ਰਹੋ, ਠੀਕ ਹੈ। ਅੱਜ ਕੱਲ੍ਹ ਚੱਲੇ ਹੋਏ ਨਾ ਪੰਜਾਬ 'ਚ, ਹੈ ਨਾ, ਤਾਂ ਉਹ ਉੱਥੇ ਨਿੱਕੇ ਹੁੰਦੇ ਬੱਚਿਆਂ ਨੂੰ ਹੀ ਉਹਨਾਂ ਦੇ ਦਿਮਾਗ 'ਚ ਬਹਾਇਆ ਜਾ ਰਿਹਾ ਸਕੂਲਾਂ ਦੇ ਵਿੱਚ ਕੈਨੇਡਾ 'ਚ।
ਚੱਲ ਬਹੁਤ ਚੱਲੇ, ਬਹੁਤ ਚੱਲ ਪਏ।
ਟਰੰਪ ਹੋ ਭਾਵੇਂ ਚੰਗਾ ਹੋਵੇ ਮਾੜਾ ਹੋਵੇ, ਪਰ ਉਹਨੇ ਅਮਰੀਕਾ ਦੇ ਵਿੱਚ ਦੋ ਹੀ ਜੈਂਡਰ ਕਰਤੇ, ਵੀ ਇੱਕ ਆਪਣਾ ਵੀ ਬੰਦਾ ਬੁੜੀ, ਮੇਲ ਫੀਮੇਲ ਹੀ ਦੋ ਜੈਂਡਰ ਕਰਤੇ, ਤੀਜਾ ਕੋਈ ਨਹੀਂ, ਠੀਕ ਹੈ।
ਮੇਲ ਬੰਦਾ ਬੜੀ
ਤਾਂ ਇੱਕ ਤਾਂ ਉਹਦੇ ਕਰਕੇ ਇਹ ਵਾਪਸ ਆਏ, ਤੇ ਦੂਸਰਾ ਇਹ ਕਹਿੰਦੇ ਵੀ ਉੱਥੇ ਜਿਹੜਾ ਹੈਗਾ ਭੋਜਨ ਦੀ ਟੋਟਲ ਗੁਲਾਮੀ ਹੈ, ਤੁਹਾਨੂੰ ਤੁਹਾਡੀ ਮਰਜ਼ੀ ਦਾ ਉੱਥੇ ਫੂਡ ਨਹੀਂ ਮਿਲਦਾ, ਤੇ ਜਿਹੜਾ ਮਿਲਦਾ ਉਹ ਬੇਹੱਤ ਵੇਹਾ ਤੇ GMO। ਇਹਨਾਂ ਚੀਜ਼ਾਂ ਤੋਂ ਅੱਕ ਸੱਕ ਕੇ ਇਹ ਪੱਕੇ ਤੌਰ ਤੇ ਵਾਪਸ ਆਉਂਦੇ ਆ ਤੇ ਇੱਥੇ ਆ ਕੇ ਸਾਡੇ ਸੰਪਰਕ ਚ ਆਉਂਦੇ ਆ ਤੇ ਕੁਦਰਤੀ ਖੇਤੀ ਸ਼ੁਰੂ ਕਰਦੇ ਆ। ਤਾਂ ਜਿਹੜਾ ਬੰਦਾ ਪਹਿਲੀ ਵਾਰੀ ਕੁਦਰਤੀ ਖੇਤੀ ਕਰਕੇ ਇਹੋ ਜਿਹੀ ਫਸਲ ਖੜੀ ਕਰ ਰਿਹਾ, ਤਾਂ ਬਾਈ ਮੈਂ ਤੁਹਾਨੂੰ ਪੁੱਛਦਾ, ਤੁਹਾਨੂੰ ਖੇਤੀ ਕਰਦਿਆਂ ਨੂੰ ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 5, ਕਿਸੇ ਨੂੰ 25 ਤੇ ਕਿਸੇ ਨੂੰ 30 40 ਵੀ ਹੋ ਗਏ ਹੋਣੇ ਆ, ਵੀ ਫਿਰ ਤੁਸੀਂ ਇਹਦੇ ਨਾਲੋਂ ਵਧੀਆ ਕਰ ਸਕਦੇ ਹੋ ਕਿ ਨਹੀਂ? ਹੁਣ ਇਹ ਬੰਦੇ ਕੋਲੇ ਖੇਤੀ ਦੀ ਜ਼ੀਰੋ ਨੌਲੇਜ ਸੀ, ਠੀਕ ਹੈ, ਜਜ਼ਬਾ ਸੀ, ਜਿੰਨੀ ਵਾਹਿਗੁਰੂ ਨੇ ਆਪਾਂ ਨੂੰ ਨੌਲੇਜ ਬਖਸ਼ੀ ਉਹ ਆਪਾਂ ਇਹਨਾਂ ਨਾਲ ਸਾਂਝੀ ਕੀਤੀ। ਇਹਨਾਂ ਨੇ ਮੇਰੀ ਕੱਲੀ ਕੱਲੀ ਗੱਲ ਨੂੰ ਇੰਨ ਬਿੰਨ ਲਾਗੂ ਕੀਤਾ ਆਪਦੇ ਖੇਤ ਦੇ ਵਿੱਚ, ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ। ਕਣਕ ਮਾੜੀ ਆ ਬਈ?
ਬਹੁਤ ਵਧੀਆ ਜੀ।
ਹਾਂਜੀ। ਅੱਛਾ, ਇਹਨਾਂ ਦੇ ਖੇਤ ਦੇ ਵਿੱਚ ਜਿਹੜਾ ਗੰਨਾ ਬੀਜਿਆ ਸੀ, ਗੰਨੇ ਦੇ ਵਿੱਚ 4 ਕਨਾਲਾਂ ਵਾਹਣ, 4 ਕਨਾਲਾਂ ਦੇ ਵਿੱਚ ਲਗਭਗ ਕਨਾਲ ਕੁ ਗੰਨਾ ਹੋਊਗਾ ਤੇ 2.5 ਕਨਾਲਾਂ ਉਹਦੇ ਚ ਆ ਗਈ ਸਰੋਂ। ਗੰਨੇ ਦੇ ਵਿੱਚ ਸਾਡੇ ਨਾ ਗੰਨੇ ਦੇ ਇੱਕ ਬੈੱਡ ਤੋਂ ਬਾਅਦ ਜਿਹੜਾ ਹੈਗਾ 11 ਫੁੱਟ ਦਾ ਥਾਂ ਖਾਲੀ ਰੱਖਿਆ, 3 ਬੈੱਡ ਸੀਗੇ 11 ਫੁੱਟੇ, ਉਹਨਾਂ ਬੈੱਡਾਂ ਦੇ ਉੱਤੇ ਅਸੀਂ 3.25 3 ਫੁੱਟ ਦੇ ਫਾਸਲੇ ਨਾਲ ਸਰੋਂ ਬੀਜਤੀ, ਠੀਕ ਹੈ। ਤੁਸੀਂ ਸਰੋਂ ਕਿੱਥੇ ਬੀਜਦੇ ਆ? ਇੱਥੇ
ਬੱਟਾ ਦੇ
ਆਹੀ ਭੀੜੇ ਪਾੜੇ।
ਹਾਂ ਹਾਂ ਹਾਂ,
ਸਾਡਾ ਪਾੜਾ ਕਿੰਨਾ? 3.25 ਫੁੱਟ।
ਸਵਾ।
ਸਰੋਂ ਕਿੰਨੀ ਹੋਈ ਹੋਊਗੀ ਹੈ ਅੰਦਾਜ਼ਾ 2.5 ਕਨਾਲਾਂ ਚੋਂ?
4 ਕੁਆਂਟਲ ਸਰੋਂ ਹੋਈ ਹੈ। ਕਿੰਨੀ?
ਚਾਰ।
ਥੋੜੀ ਆ।
ਬਹੁਤ ਆਈ।
13 ਕੁਆਂਟਲ 80 ਕਿਲੋ ਸਰੋਂ ਕਿੱਲੇ ਦੀ ਬਣ ਗਈ।
ਕਿੱਲੇ ਦੀ ਬਣ ਗਈ।
ਠੀਕ ਹੈ, ਇਹ ਨਵੇਂ ਬੰਦੇ ਨੇ ਕੱਢੀ ਹੈ।
14 ਕੁਆਂਟਲ।
ਠੀਕ ਹੈ, ਹੁਣ ਉਸੇ ਵਾਹਣ ਦੇ ਵਿੱਚ ਜਿਹੜੇ ਗੰਨੇ ਵਾਲੇ ਬੈੱਡ ਆ, ਉਹਨਾਂ ਬੈੱਡਾਂ ਤੇ ਅਸੀਂ ਆਲੂ ਲਾਏ। ਆਲੂ ਕੋਲ ਕੋਰਾ ਕਾਰਾ ਮਾਰ ਕਰ ਗਿਆ, ਫਿਰ ਵੀ 4 ਕੁਆਂਟਲ ਦੇ ਆਸੇ-ਪਾਸੇ ਤਿੰਨ ਬੈੱਡਾਂ ਤੋਂ ਆਲੂ ਹੋ ਗਏ। ਆਲੂ ਕੀ ਭਾਅ ਵਿਕੇ ਭਾਜੀ?
ਆਲੂ 40 ਪਲੱਸ ਹੀ ਵਿੱਚ ਵਿਕੇ ਜੀ।
40 ਰੁਪਏ ਲੋਕ ਘਰੋਂ ਲੈ ਕੇ ਗਏ ਆਲੂ
ਲੁਧਿਆਣੇ ਤੋਂ ਆ ਕੇ ਲੈ ਕੇ ਗਏ, ਲੁਧਿਆਣੇ ਤੋਂ ਵੀ, ਸੁਨਾਮ ਤੋਂ, ਦੂਰੋਂ ਦੂਰੋਂ ਆ ਕੇ ਮਤਲਬ ਲੈ ਕੇ ਗਏ ਆ।
ਜੀ।
ਹਾਂਜੀ,
ਤਾਂ ਹੁਣ ਕਹਾਣੀ ਕੀ ਆ, ਮੈਂ ਕਹਿਣਾ ਕੀ ਚਾਹੁੰਦਾ ਇਸ ਸਾਰੇ ਮਕਸਦ ਕੀ ਹੈਗਾ ਕਿ ਬਈ ਚੀਜ਼ ਉਹ ਪੈਦਾ ਕਰੋ ਜਿਹੜੀ ਤੁਹਾਡੀ ਘਰੋਂ ਵਿਕੇ, ਉਹ ਨਾ ਪੈਦਾ ਕਰੋ ਜਿਹੜੀ ਤੁਹਾਨੂੰ ਸੁੱਟਣ ਜਾਣਾ ਪਵੇ, ਚਾਹੇ ਮੰਡੀ 'ਚ ਸੁੱਟਣ ਜਾਓ ਚਾਹੇ ਸਾਈਲੋ 'ਚ। ਜਿੱਦੇ ਮੰਡੀਆਂ ਚੱਕਤੀਆਂ ਮੁੜ ਕੇ ਸਾਈਲੋ ਵਾਲਿਆਂ ਨੇ ਵੀ ਉਹੀ ਕਾਂਡ ਕਰਨਾ, ਸਮਝ ਗਏ? ਤਾਂ
ਐ ਝੋਨੇ ਵੇਲੇ ਪਤਾ ਲੱਗ ਹੀ ਗਿਆ ਜੀ 50% ਤਾਂ ਲੋਕਾਂ ਨੂੰ।
ਬਿਲਕੁਲ ਜੀ। ਤਾਂ ਬਾਈ ਕਹਿੰਦਾ ਝੋਨੇ ਵੇਲੇ 50% ਪਤਾ ਲੱਗ ਹੀ ਗਿਆ ਵੀ ਕਿੱਧਰ ਨੂੰ ਚੱਲ ਰਹੀਆਂ ਚੀਜ਼ਾਂ। ਸੋ ਆਪਾਂ ਹੁਣ ਆਪਣੇ ਤਪਿੰਦਰ ਜੀ ਨਾਲ ਵੀ ਗੱਲ ਕਰਦੇ ਹਾਂ ਤੇ ਬਾਕੀ ਕਿਸਾਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਤੁਹਾਨੂੰ ਕਣਕ ਵੀ ਦਿਖਾਉਣੇ। ਤਪਿੰਦਰ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਆਪਾਂ ਨੂੰ ਸਾਰਾ ਕੁਝ ਤਾਂ ਮੈਂ ਪ੍ਰੋਡਿਊਸ ਨਹੀਂ ਕਰ ਸਕਦਾ ਇੰਨੇ ਕਿੱਲਿਆਂ ਦੇ ਵਿੱਚ।
ਜੀ।
ਜੇ ਆਪਾਂ ਸਾਰੇ ਪਿੰਡ ਤੋਂ ਰਲ ਕੇ ਅਲੱਗ-ਅਲੱਗ ਤਰ੍ਹਾਂ ਦੀ ਖੇਤੀ ਦਾ ਮੰਡੀ ਸਿਸਟਮ ਕ੍ਰੀਏਟ ਕਰੀਏ ਵੀ ਆਪਾਂ ਇੱਥੋਂ ਹੀ ਆਪਣੀ ਸਾਰੀ ਚੀਜ਼ ਵਿਕੇ, ਹਰੇਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹ ਚੀਜ਼ ਕਰਨੀ ਪੈਣੀ ਹੈ, ਕਿਉਂਕਿ ਅਸੀਂ ਉਹ ਸਿਸਟਮ ਦੇਖਿਆ ਹੋਇਆ ਉੱਥੋਂ ਅਮਰੀਕਾ, ਕੈਨੇਡਾ, ਉੱਧਰਲੇ ਸਿਸਟਮ, ਉੱਧਰਲੀ ਖੇਤੀਬਾੜੀ ਬਾਰੇ ਦੇਖਿਆ, ਸਾਰਾ ਸਿਸਟਮ ਹੀ ਟੋਟਲ ਗੁਲਾਮੀ ਵਾਲਾ ਸਿਸਟਮ ਚੱਲ ਪਿਆ।
ਹੂੰ ਹੂੰ
ਉਹਨਾਂ ਕੰਪਨੀਆਂ ਵਗੈਰਾ ਸਭ ਨਾਲ ਸਾਡਾ ਕੰਮ ਕੀਤਾ ਹੋਇਆ, ਜਿਹੜੀ ਸਾਰੀਆਂ ਇਹ ਪੰਜਾਬ 'ਚ ਆਲਰੇਡੀ ਆ ਚੁੱਕੀਆਂ ਨੇ, ਉਹਨਾਂ ਚੀਜ਼ਾਂ ਬਾਰੇ ਸਾਨੂੰ ਪਤਾ ਹੈ।
ਹੂੰ ਜੀ ਜੀ
ਹੁਣ ਇਹ ਮੰਨ ਕੇ ਚੱਲੋ ਵੀ ਇਹ ਪੰਜਾਬ ਦੇ ਉੱਤੇ ਇੱਕ ਆਖਰੀ ਹਮਲਾ ਹੈ ਇੱਕ ਤਰੀਕੇ ਨਾਲ।
ਹੂੰ
ਹੁਣ ਜੇ ਇਕੱਠੇ ਹੋ ਗਏ ਤਾਂ ਤਾਂ ਬਚ ਜਾਂਗੇ, ਨਹੀਂ ਫਿਰ ਮਤਲਬ ਉਹ ਟਾਈਮ ਆਪਾਂ ਨੂੰ ਮੁੜ ਕੇ ਆਉਣਾ ਨਹੀਂ ਤੇ ਤੁਹਾਡੀਆਂ ਜ਼ਮੀਨਾਂ ਸਾਂਭੀਆਂ ਨਹੀਂ ਜਾਣੀਆਂ।
ਹੂੰ ਬਿਲਕੁਲ।
ਇਹ ਉਹ ਆਖਰੀ ਹਮਲਾ ਹੋ ਚੁੱਕਾ। ਤੁਹਾਨੂੰ ਟ੍ਰਾਇਲ ਤਾਂ ਦਿਖਾਈ ਦਿੱਤਾ ਹੀ, ਹੁਣ ਡੀਏਪੀ ਦੀ ਸ਼ਾਰਟੇਜ ਹੈ ਮੰਡੀਆਂ ਵਿੱਚ, ਝੋਨੇ ਤੁਹਾਨੂੰ ਟ੍ਰਾਇਲ ਦਿਖਾ ਤੇ ਇਹਨਾਂ ਚੀਜ਼ਾਂ ਦੇ ਵੀ ਜੇ ਤੁਸੀਂ ਹਜੇ ਵੀ ਇਹ ਖੇਤੀ ਵਾਲੇ ਪਾਸੇ ਤੁਹਾਨੂੰ ਤੁਸੀਂ ਸ਼ੁਰੂ ਨਹੀਂ ਕਰੋਗੇ ਇਹਨਾਂ ਚੀਜ਼ਾਂ ਨੂੰ, ਤਾਂ ਫਿਰ ਮਤਲਬ ਟਾਈਮ ਹੱਥੋਂ ਲੰਘਿਆ, ਟਾਈਮ ਮੁੜ ਕੇ ਵਾਪਸ ਨਹੀਂ ਆਉਣਾ।
ਹੂੰ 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 ਜੀ।
ਬਾਕੀ ਆਪਣੇ ਬੱਚਿਆਂ ਨੂੰ ਵੀ ਜੋੜਨਾ ਪੈਣਾ ਇਹਨਾਂ ਚੀਜ਼ਾਂ ਨਾਲ। ਆਪਣੇ ਬਜ਼ੁਰਗ ਤਾਂ ਪਹਿਲਾਂ ਹੀ ਕਹਿ ਕੇ ਗਏ ਸੀ ਕਿ ਉੱਤਮ ਖੇਤੀ ਮੱਧਮ ਵਪਾਰ ਖੇਡ ਚਾਕਰੀ, ਤੇ ਅੱਜ ਕੱਲ੍ਹ ਆਪਾਂ ਚਾਕਰੀ ਵਾਲੇ ਪਾਸੇ ਨੂੰ ਹੀ ਚੱਲ ਪਏ ਤੇ ਖੇਤੀ ਵਾਲੇ ਪਾਸੇ ਨੂੰ ਘੱਟ ਗਏ।
ਹੂੰ ਹੂੰ ਠੀਕ ਹੈ। ਹੂੰ
ਆਪਣੇ ਬੱਚਿਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਇਹਦੇ ਨਾਲ ਜੋੜਨਾ ਪੈਣਾ, ਨਹੀਂ ਤਾਂ ਕਾਰਪੋਰੇਟ ਦੇ ਉੱਤੇ ਮਤਲਬ ਉੱਧਰੋਂ ਸਾਰਾ ਰੌਕ ਚਾਈਲਡ ਵਰਗੇ ਸਾਰਾ ਉਹ ਤਾਂ ਆਪਣੀ ਸੀਡ ਸਾਂਭੀ ਬੈਠੀ ਹੈ, ਉਹਨਾਂ ਸਾਰੀਆਂ ਬਣਾ ਕੇ ਸਾਰਾ ਬੈਂਕ, ਆਪਣੇ ਕੋਲ ਤਾਂ ਕੁਛ ਵੀ ਪੱਲੇ ਨਹੀਂ ਰਹਿਣਾ ਇਸ ਹਿਸਾਬ ਨਾਲ, ਤੇ ਆਪਾਂ ਨੂੰ ਇਸ ਪਾਸੇ ਆਉਣਾ ਪੈਣਾ ਹੈਗਾ।
ਜੀ ਜੀ। ਸੋ ਬਿਲਕੁਲ ਹੁਣ ਆਪਾਂ ਕਣਕ ਦਿਖਾ ਦਈਏ ਆਪਣੇ ਦਰਸ਼ਕਾਂ ਨੂੰ। ਦੋਸਤੋ, ਇਹ ਜਿਹੜੀ ਵੈਰਾਈਟੀ ਆ ਕਣਕ ਦੀ, ਇਹ ਖੁੱਲੇ ਪਾੜੇ ਦੀ ਬਿਜਾਈ ਹੈ। ਇੱਧਰ ਆ ਜਾਓ ਬਾਈ, 12 ਕਿਲੋ ਬੀਜ ਆ ਜੀ।
12 ਕਿੱਲੇ
ਕਿੰਨੇ ਦਾ ਚਾਰ ਲਾਇਆ?
ਤਾਂ ਇੱਥੋਂ ਤੁਸੀਂ ਦੇਖੋਗੇ ਵੀ ਖੁੱਲੇ ਪਾੜੇ ਦੀ ਇਹ ਬਿਜਾਈ ਆ।
ਨਹੀਂ, 12 ਕਿਲੋ ਕਿੱਲੇ ਦਾ?
ਪਾੜੇ ਦਿਖਾ ਦਿਓ ਜੀ, ਅੱਗੇ ਆਓ।
ਕਿੱਲੇ ਦਾ 12 ਕਿਲੋ ਹੈ।
ਕੋਈ ਕੋਈ ਹੋਈ ਆ, ਕੋਈ ਕੋਈ
ਠੀਕ ਆ, ਤੇ ਲੋਕਵਣ ਵੈਰਾਈਟੀ ਆ,
ਨਹੀਂ, ਨਦੀਨਾ ਦੀ ਕੋਈ ਸਪਰੇਅ ਕੇਲੇ ਵਾਲੀ
ਹੱਥੀਂ ਵੜਾਈ।
1979 ਦਾ ਇਹ ਸਿਲੈਕਸ਼ਨ ਵਾਲਾ ਬੀਜ ਆ, ਹੁਣ ਤੱਕ ਚੱਲਿਆ ਆ ਰਿਹਾ।
ਅੱਛਾ, ਗੁੱਡੇ ਵੀ ਆ। ਤਾਂਹੀਓ ਉਰੇ ਪੱਧਰ ਕੀਤੇ ਹੋਏ ਆ।
ਤੇ ਇੱਕ ਛਿੱਟੇ ਦੇ ਵਿੱਚ 65 ਦਾਣੇ ਅਸੀਂ ਗਿਣ ਚੁੱਕੇ ਆ ਇਹਦੇ। ਤੇ ਕਣਕ ਜਿਹੜੀ ਹੈਗੀ ਆ, ਇਹ ਹੈਗੀ ਆ 2 ਕਿੱਲੇ ਲੋਕਵਣ, ਤੇ ਉਹ ਪਰੇ ਜਿਹੜੀ ਹਰਿਆਵਲ ਜੀ ਮਾਰਦੀ ਪਈ ਆ, ਉਹ 2 ਕਿੱਲੇ ਹੈਗੀ ਆ ਸੋਨਾ ਮੋਤੀ। ਸੋ
ਬਹੁਤ ਸੋਹਣੀ ਹੈ ਯਾਰ, ਹਨਾ?
ਹੁਣ ਮੇਨ ਗੱਲ ਕੀ ਹੈ ਵੀ ਜੇ 12 ਕਿੱਲੋ ਦੇ ਨਾਲ ਇੰਨੀ ਸੋਹਣੀ ਕਣਕ ਫੱਬ ਸਕਦੀ ਹੈ, ਠੀਕ ਹੈ, ਇੱਕ ਨਹੀਂ ਅੱਧਾ ਨਹੀਂ ਪੂਰੇ 4 ਕਿੱਲੇ, ਤਾਂ ਫਿਰ ਇਹ ਜਿਹੜਾ ਲੁਧਿਆਣੇ ਬੰਦਾ ਬੈਠਾ ਅਮਰੀਕਾ ਵਾਲਿਆਂ ਦਾ, ਉਹ 40-40 ਕਿੱਲੋ ਬੀਜ ਦੀ ਸਿਫਾਰਿਸ਼ ਕਿਉਂ ਕਰਦਾ?
ਕਮਾਲ ਹੀ ਕੋਈ।
ਕਿਹਨੂੰ ਫਾਇਦਾ ਪਹੁੰਚਾਉਣ ਲਈ ਕਰਦਾ? ਉਹ ਕਿਹਦਾ ਸਗਾ ਫਿਰ ਉਹ? ਮੈਨੂੰ ਤਾਂ ਇਹ ਲੱਗਦਾ ਵੀ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ ਵਾਲੇ ਸਿਸਟਮ 'ਚੋਂ ਬੈਠਾ ਤੇ ਕੰਪਨੀਆਂ ਦੇ ਹੱਥ ਠੋਕੇ ਆ।
ਕੰਪਨੀਆਂ ਦੇ ਹੱਥ ਧੋਕੇ ਆ ਜੀ ਉਹ ਸਾਰੇ।
ਇੱਥੇ ਦੇਖੋ ਜੀ 12 ਕਿੱਲੋ ਨਾਲ, ਇਹ ਤਾਂ ਨਵਾਂ ਬੰਦਾ ਸੀਗਾ, ਠੀਕ ਹੈ, ਤੇ ਕਰੀ ਆ ਤੁਸੀਂ ਵੀ।
ਮੈਂ ਵੀ ਹੈਲਪ ਇਹਦੀ ਕਰੀ ਬਹੁਤ। ਦੱਸ।
ਤੇ ਜੇ ਹੁਣ ਅਗਲੇ ਸੀਜ਼ਨ ਇਦੋਂ ਵੀ ਟੌਪ ਦੀ ਇੱਥੇ ਕਣਕ ਅਸੀਂ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਸੋ ਹੁਣ ਆਪਾਂ ਇਹ ਕਰਦੇ ਆ, ਆਪਣੇ ਜਿਹੜੇ ਕਿਸਾਨ ਆਪਣੇ ਨਾਲ ਜੁੜੇ ਆ, ਬਾਈ ਜੀ ਕੀ ਕਹਿਣਾ ਚਾਹੋਗੇ? ਆ ਜਾਓ ਤੁਸੀਂ, ਆ ਜਾਓ ਤੁਸੀਂ, ਆ ਜਾਓ।
ਕਰੋ ਕੁਛ
ਤੇ ਬੋਲੋ ਯਾਰ,
ਇੱਕ ਤਾਂ ਸੰਗਾਊ ਬਹੁਤ ਆ।
ਲੈ
ਬੋਲੇ ਤਾਂ ਫਿਰ
ਕੀ ਸ਼ੁਭ ਨਾਮ ਹੈ ਜੀ?
ਬੋਲਣਾ ਤਾਂ ਪੈਣਾ। ਅਮਰਜੀਤ ਸਿੰਘ ਹੈ ਜੀ, ਪੁੱਛੋ ਕਲਾਂ ਪਿੰਡ ਆ।
ਪੁੱਛੋ ਕਲਾਂ ਤੋਂ।
ਹਾਂਜੀ।
ਤਾਂ ਉਧਰ ਨੂੰ ਮੂੰਹ ਕਰੋ। ਇਹ ਜੋ ਇੱਥੇ ਬੋਲਿਆ ਜਾ ਰਿਹਾ, ਦੱਸਿਆ ਜਾ ਰਿਹਾ, ਝੂਠ ਹੈ
ਨਹੀਂ ਜੀ, ਸੱਚ ਆ। ਮੈਂ ਤਾਂ ਦੇਖ ਕੇ ਇੱਕ ਉਸ ਗੱਲ ਵੀ 6 ਮਹੀਨੇ ਹੋ ਗਏ ਬੀਜੀ ਨੂੰ, ਮੈਂ ਤਾਂ ਆਉਂਦਾ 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 ਰਹਿ ਗਿਆ, ਅੱਜ ਤੁਹਾਡੇ ਸਬੱਬ ਨਾਲ ਇੱਥੇ ਪਹੁੰਚ ਗਿਆ।
ਜੀ?
ਹਾਂਜੀ, ਤੇ ਮੇਰਾ ਦੋਸਤ ਹੈ ਇੱਥੇ ਮੁੰਡਾ, ਉਹ ਮੈਨੂੰ ਬਹੁਤ ਕਹਿੰਦਾ ਰਿਹਾ ਵੀ ਉਹਨਾਂ ਦੇ ਚੱਲੀਏ ਖੇਤ ਆਪਣੇ ਤੇ, ਪਰ ਮੈਥੋਂ ਆਇਆ ਨਹੀਂ ਗਿਆ। ਮੈਂ ਦੇਖ ਕੇ ਬਹੁਤ ਖੁਸ਼ ਹਾਂ। ਗਾਂਹ ਨੂੰ ਮੈਂ ਉਪਰਾਲਾ ਕਰੂੰਗਾ ਇਹਦਾ ਆਪਦਾ ਥੋੜਾ ਬਹੁਤ
ਬਿਲਕੁਲ
ਕਰਾਂਗੇ ਜੀ, ਕਰਾਂਗੇ।
ਜਿੰਨੇ ਵੀ ਵਾਹਣ ਦੇ ਵਿੱਚ ਜ਼ਰੂਰ ਕਰੂੰਗਾ।
ਤੁਹਾਡੇ ਧਿਆਨ ਚ ਲਿਆ ਦਈਏ, ਇਹਦੇ ਵਿੱਚ ਨਾ ਗੁੱਡ ਗੜਾਈ ਚੱਲਦੀ ਸੀਗੀ ਤੇ ਸਾਡੀ ਗੁੱਡ ਗੜਾਈ ਚੱਜ ਨਾਲ ਹੋ ਨਹੀਂ ਪਾਈ, ਕਿਉਂਕਿ ਉਦੋਂ ਮੀਂਹ ਪੈਂਦੇ ਰਹੇ।
ਨਹੀਂ ਪੈਂਦੀ ਰਹੇ।
ਜੇ ਅਸੀਂ ਇਹਨੂੰ ਵਧੀਆ ਗੁੱਡ ਪਾਉਂਦੇ, ਮੀਂਹਾਂ ਤੋਂ ਮੁਕਤ ਰਹਿੰਦੀ ਗੁੱਡ ਕਟਾਈ ਵੇਲੇ, ਤਾਂ ਇਹ ਪੂਰੀ ਹੋਰ ਵੀ ਜ਼ਿਆਦਾ ਇਹਨੇ ਬੂਝਾ ਮਾਰਨਾ ਸੀਗਾ।
ਹਾਂਜੀ। ਨਹੀਂ, ਬੂਝਾ ਹੁਣ ਵੀ ਚੰਗਾ ਜੀ,
ਨਹੀਂ ਹੁਣ ਵੀ ਬਹੁਤ ਸੋਹਣਾ ਮਾਰਿਆ
ਹਾਂਜੀ, ਹੁਣ ਵੀ ਚੰਗਾ ਜੀ।
ਇਹ ਨਹੀਂ ਗੱਲ, ਬੂਝਾ ਹੁਣ ਵੀ ਚੰਗਾ ਇਹਦਾ, ਇਹ ਗੱਲ ਨਹੀਂ ਹੈਗੀ।
ਸੋ
ਐ ਨਿਕਲੂ ਯਾਰ
ਜੇ
ਆਪਾਂ ਹੋਰ ਦਰਸ਼ਕਾਂ
ਕਣਕ
ਆਪਾਂ ਦੇਖਦੇ ਹਾਂ, ਬੂਝਾ ਹੁਣ
ਨਾਲ ਵੀ,
ਇਹ ਸਿਰੇ ਦੀ।
ਵੀ ਚੰਗਾ ਹੈਗਾ।
ਕਿਸਾਨ ਵੀਰਾਂ ਨਾਲ ਵੀ ਗੱਲ ਬਈ ਆਪਾਂ ਹੁਣ ਨੌਜਵਾਨ ਮੁੰਡਿਆਂ ਨੂੰ
ਹਾਂਜੀ, ਇਧਰ
ਬੱਲੀ ਦੇਖ ਲਈ ਆਪਾਂ।
ਨਹੀਂ ਹੈਗੇ, ਮੈਂ ਗਿਣਨੇ ਦਾਣੇ ਦਾ ਪਹਿਲਾਂ ਆਇਆ ਸੀ, ਮੈਂ ਉਹ ਦਾਣੇ ਮੇਰੇ
ਆਪਾਂ ਤਾਂ ਯਾਰ ਮੈਨੂੰ ਲੱਗਦਾ 3.5 ਕਿੱਲੇ ਤੇ ਆਪਾਂ ਤਾਂ ਸਾਰਾ ਇਹਨਾਂ ਦੇ ਹਿਸਾਬ ਨਾਲ ਕਰ।
ਅਰੇ
ਸਾਰਿਆਂ ਨੂੰ ਪਤਾ
ਮੈਂ ਟੋਟਲੀ ਇੱਕ ਮੇਰਾ ਨਾ ਤੁਹਾਡੇ ਕੋਲ ਘਰ ਆ ਚੰਚਾ ਤੇ
ਹਾਂਜੀ ਬਾਈ
ਉੱਥੇ ਮੈਂ ਸਾਦਾ ਤੇ ਹਰਾ ਚਾਰਾ ਮੈਂ ਆਪ ਕਰ
ਮੈਂ ਇਹਨਾਂ ਨੂੰ ਦੱਸਤਾ ਸੀ ਜਦੋਂ ਇਹ ਆਏ ਸ਼ੁਰੂ ਕਰਿਆ ਇਹਨੇ ਮੁੰਡੇ ਨੇ, ਮੈਂ ਕਿਹਾ ਇਹ ਕਾਮਯਾਬੀ ਵੱਲ ਵਧੂਗਾ ਬੰਦਾ।
ਮੈਂ ਤਾਂ ਪਹਿਲੀ ਵਾਰ ਆਇਆ ਇੱਥੇ, ਤਾਂ ਮੈਂ ਉਹ ਵੀਡੀਓ ਦੇਖਦਾ ਹੁੰਦਾ ਸੀ ਬਾਈ ਦੀ, ਤੇ ਬਹੁਤ ਵਧੀਆ ਲੱਗਿਆ।
ਨਹੀਂ ਨਹੀਂ ਨਹੀਂ, ਇਹ ਤੇ ਸਰੋਂ ਬੀਜਿਆ ਕਰਾਂਗੇ ਉਵੇਂ ਉਵੇਂ ਆਹ।
ਗਾਹਾਂ ਨੂੰ ਦੇਖਾਂਗੇ, ਆਪਾਂ ਵੀ ਉਪਰਾਲਾ ਕਰਾਂਗੇ ਮਾੜਾ।
ਵੀ ਜਿਹੜੀ ਮੁੱਖ ਗੱਲ ਆ, ਇੱਕ ਮਿੰਟ ਬਾਈ, ਵੀ 40 ਕਿਲੋ, 55 ਕਿਲੋ, 60 ਕਿਲੋ ਵੀ ਪਾਉਣ ਦੀ ਲੋੜ ਹੈਗੀ?
ਹਾਂ, ਜਦੋਂ ਸਰੋਂ ਇੰਨੀ ਨਿਕਲੀ, ਉਹ ਤਾਂ ਨਿਕਲਦੀ ਨਹੀਂ।
ਨਹੀਂ ਨਹੀਂ ਨਹੀਂ, ਉਹ
ਹੈ ਜੀ? 4 ਕਿਲੋ ਬੀ ਨਾਲ ਵੀ 65 ਮਣ ਵਾਲੀ ਕਣਕ ਹੋ ਸਕਦੀ ਹੈ, ਠੀਕ ਹੈ, 4 ਕਿਲੋ ਨਾਲ, ਠੀਕ ਹੈ।
ਆ ਦਿਸੀ ਜਾਂਦੀ ਹੈ।
ਇਹ ਤਾਂ ਕੁਦਰਤੀ ਖੇਤੀ ਵਾਲੀ ਆ, ਤੁਸੀਂ ਕੈਮੀਕਲ ਖੇਤੀ ਕਰਦੇ ਹੋ। ਤੁਸੀਂ 4 ਤੋਂ ਲੈ ਕੇ 12 ਕਿਲੋ ਬੀ ਨਾਲ ਬਰਾਬਰ ਦੀ ਕਣਕ ਜੇ ਕਢਾਉਣੀ ਹੋਵੇ ਕਿਸੇ ਨੇ, ਤੇ ਉਹ ਗਾਰੰਟੀ ਮੇਰੀ ਹੋਊਗੀ, ਜਿੰਨੀ ਘਟ ਗਈ ਉਹਦੇ ਪੈਸੇ ਦਿਓ। ਤੇ 4 ਕਨਾਲਾਂ ਮੇਰੇ ਨਾਲ ਕਰੋ ਵਾਅਦਾ, ਆਉਣ ਵਾਲਾ ਹੀ ਅਗਲਾ ਸੀਜ਼ਨ ਝੋਨੇ ਤੋਂ ਬਾਅਦ, ਠੀਕ ਹੈ, ਵੀ ਫਾਲਤੂ ਬੀ ਪਾਉਣ ਦੀ ਕੋਈ ਲੋੜ ਨਹੀਂ ਹੈਗੀ।
ਹਾਂਜੀ।
1200 ਕਰੋੜ ਰੁਪਏ ਦਾ ਘੱਟੋ ਘੱਟ ਬੀ ਪਾ ਦਿੰਦੇ ਹਾਂ ਅਸੀਂ ਮੁੱਲ ਲੈ ਕੇ, ਤੇ ਇਹਦਾ ਫਾਇਦਾ ਆਪਾਂ ਨੂੰ ਨਹੀਂ ਹੋ ਰਿਹਾ, Seed Mafia ਨੂੰ ਹੋ ਰਿਹਾ, ਤੇ Seed Mafia ਦੀ ਬੁੱਕਲ 'ਚ ਬੈਠੇ ਜਿਹੜੇ Seed Mafia ਦੇ ਦਲਾਲ ਆ ਉਹਨਾਂ ਨੂੰ ਹੋ ਰਿਹਾ।
ਇਹ ਕੋਰ ਵੀ ਕਰ ਸਕਦੇ ਆ ਜੀ ਆਪਾਂ ਪਾਣੀ ਤੋਂ ਬਿਨਾ ਕੋਰ?
ਹਾਂਜੀ, ਦੇਖੋ ਤੁਸੀਂ ਇੱਕ ਵੀਡੀਓ ਮੇਰੀ ਦੇਖੀ ਹੋਣੀ ਆ, ਉਹ ਥੋੜਾ ਜਿਹਾ ਸੇਮ ਵਾਲਾ ਏਰੀਆ ਤੇ 3 ਕਿੱਲੇ ਕਣਕ ਮੁੰਡੇ ਨੇ ਕੋਰ ਰੱਖ ਲਈ।
ਮੈਂ ਸੁਣੀ ਪਹਿਲਾਂ ਤੋਂ।
ਜਿਹੜੀ ਕੋਰ ਰੱਖੀ ਹੋਈ ਕਣਕ ਆ, ਉਸੇ ਹੀ ਵਾਹਣ ਦੇ ਵਿੱਚ ਜਿਹੜੀ ਨੂੰ ਕਿਸੇ ਨੂੰ ਇੱਕ ਪਾਣੀ ਲੱਗਿਆ, ਕਿਸੇ ਨੂੰ ਦੋ ਪਾਣੀ ਲੱਗੇ ਆ, ਉਹਨਾਂ ਦੀ ਢੂਈ ਭੰਨੀ ਜਾਂਦੀ ਹੈ। ਸੇਮ ਵਾਲਾ ਏਰੀਆ, ਸੇਮ ਵਾਲੇ ਏਰੀਆ 'ਚ ਕਿਸੇ ਵਾਹਣ ਨੂੰ ਉਹਨਾਂ ਨੇ ਦੋ ਪਾਣੀ ਲਾਤੇ, ਕਿਸੇ ਨੂੰ ਇੱਕ, 3 ਕਿੱਲਿਆਂ ਨੂੰ ਕੋਈ ਪਾਣੀ ਨਹੀਂ। ਇਹ ਜਿਹੜੇ 3 ਕਿੱਲੇ ਆ, ਇਹ ਕਣਕ ਸਾਰਿਆਂ ਤੋਂ ਟੌਪ ਦੀ ਆ। ਜਿਹਨੂੰ ਪਾਣੀ ਲੱਗ ਗਿਆ ਉਹ ਰੰਗ ਵਟਾਉਣਾ ਸ਼ੁਰੂ ਕਰ ਚੁੱਕੀ ਆ, ਤੇ ਜਿਹਨੂੰ ਪਾਣੀ ਨਹੀਂ ਲੱਗਿਆ ਉਹ ਹਰੀ ਭਰੀ ਆ।
ਉਹ ਹਰੀ
ਤੇ ਜਿਹਨੂੰ ਪਾਣੀ ਲੱਗਿਆ ਉਹਦਾ ਕੱਦ 3 ਫੁੱਟ ਆ, ਤੇ ਜਿਹਨੂੰ ਪਾਣੀ ਨਹੀਂ ਲੱਗਿਆ ਇੱਕ ਵੀ, ਉਹਦਾ ਕੱਦ 3.75 ਫੁੱਟ। ਤੇ ਉਹਦੇ ਵਿੱਚ ਤੁਸੀਂ ਤੁਰ ਵੀ ਨਹੀਂ ਸਕਦੇ, ਇੰਨਾ ਬੂਝਾ ਮਾਰਿਆ ਹੋਇਆ ਜਿਹਨੂੰ ਪਾਣੀ ਨਹੀਂ ਲੱਗਿਆ। ਤੇ ਜਿਹਨੂੰ ਪਾਣੀ ਲੱਗਿਆ ਉਹਦੇ ਵਿੱਚ ਜਿਵੇਂ ਮਰਜ਼ੀ ਤੁਰੇ ਫਿਰੋ, ਕਿਉਂਕਿ ਪਾਣੀ ਦੀ ਦਾਬ ਕਣਕ ਮੰਨਦੀ ਹੀ ਮੰਨਦੀ ਹੈ।
ਮੰਨਦੀ।
ਸੋ ਦੋਸਤੋ, ਇਹ ਸੀਗਾ ਆਪਣੇ ਫਾਰਮ ਫੀਲਡ ਸਕੂਲ ਦਾ ਪਹਿਲਾ ਪੜਾਅ, ਤੇ ਇਹਨੂੰ ਆਪਾਂ ਖਤਮ ਕਰਦੇ ਹਾਂ ਸੋਨਾ ਮੋਤੀ ਚ ਲਿਜਾ ਕੇ ਜੀ।
ਗੁਰਪ੍ਰੀਤ ਜੀ, ਇੱਕ ਦੱਸਿਓ ਥੋੜਾ ਇਹਦੇ ਬਾਰੇ ਸ਼ੁਰੂ ਤੋਂ ਵੀ ਇਹਨੂੰ ਬੀਜਣ ਵੇਲੇ ਕੀ ਪਾਇਆ, ਵੀ ਜਿਵੇਂ ਡੀਏਪੀ ਪਾਉਣੇ ਆ, ਕੋਈ ਇਹ ਚ ਪਾਈ ਕੁਛ?
ਸਾਰਾ ਪ੍ਰੋਸੈਸ ਦੱਸ ਦਿਓ।
ਇਹਦੇ ਚ ਦੋ ਵਾਰੀ ਹਰੀ ਖਾਦ ਬੀਜੀ ਆ, ਕਿਉਂਕਿ ਇਹ ਵਾਹਣ ਠੇਕੇ ਤੇ ਸੀਗਾ ਲੰਮੇ ਸਮੇਂ ਤੋਂ, ਤਾਂ ਅਸੀਂ ਪਹਿਲਾਂ ਇਸ ਵਾਹਣ ਨੂੰ ਇਸ ਜੋਗਾ ਕੀਤਾ ਕਿ ਇਹ ਸਾਨੂੰ ਕਾਸੇ ਜੋਗੇ ਕਰੇ।
ਠੀਕ ਆ ਜੀ। ਜੰਤਰ ਵਗੈਰਾ? ਠੀਕ ਹੈ। ਅੱਛਾ ਜੀ, ਠੀਕ ਹੈ।
ਠੀਕ ਹੈ, ਇਹਦੇ ਵਿੱਚ ਹੋਰ ਕੱਖ ਵੀ ਨਹੀਂਗਾ।
ਕੋਈ ਕੈਮੀਕਲ ਨਹੀਂ ਮੰਗਦੇ ਹੈ?
ਨਾ ਉਹ ਜਿਹੜੀ ਰੂੜੀ ਅਸੀਂ ਤਿਆਰ ਕੀਤੀ ਆ, ਉਹ 3 ਵਾਰੀ ਉਹ ਰੂੜੀ ਪਾਈ ਆ, ਦੋ ਵਾਰੀ 2-2 ਕੁਆਂਟਲ, ਇੱਕ ਵਾਰੀ 4-4 ਕੁਆਂਟਲ।
ਹਾਂਜੀ, ਠੀਕ ਹੈ। ਕੋਈ ਗਰੋਥ ਪ੍ਰਮੋਟਰ ਦੇ ਸਪਰੇ?
ਗਰੋਥ ਪ੍ਰਮੋਟਰ ਅਸੀਂ 2.5 2.5 ਇੱਕ ਵਾਲਾ ਜਿਹੜਾ ਸਾਡਾ ਫਾਰਮੂਲਾ, ਉਹਦੀਆਂ ਸਪਰੇਆਂ ਕੀਤੀਆਂ, ਪਾਥੀਆਂ ਦੇ ਪਾਣੀ ਦੀਆਂ ਸਪਰੇਆਂ ਕੀਤੀਆਂ, ਜਾਂ ਵਿੱਚ ਲੱਸੀ ਪਾ ਲੈਂਦੇ ਸੀ।
ਹਾਂ, ਫਾਰਮੂਲਾ ਹੈਗਾ ਬਣਿਆ। ਠੀਕ ਹੈ, ਠੀਕ ਹੈ। ਤੇ ਪਾਣੀ ਇਹ ਕਿੰਨੇ ਲੈ ਗਏ?
ਪਾਣੀ ਇਹਨੂੰ ਮੇਰੇ ਖਿਆਲ 3 ਲੱਗਿਆ, ਇਹਨੂੰ
ਤਿੰਨ ਤਿੰਨ ਤਿੰਨ।
ਤਿੰਨ ਲੱਗੇ।
3 ਲੱਗਿਆ, ਉਹਨੂੰ ਵੀ 3 ਲੱਗਿਆ, ਪਰ ਉਹਦੇ ਵਿੱਚ ਇੱਕ ਟੋਟਾ ਉਹ
ਅੱਛਾ ਜੀ। ਉਹ ਤੁਸੀਂ ਦੱਸਿਆ ਸੀ ਉਹ।
ਉਹ ਮੂਹਰੇ ਪਹਿਲਾਂ ਸੀਗਾ ਉੱਚਾ ਹੋ ਜਾਂਦਾ।
ਰੇਤਲਾ ਜਾਂ ਖੱਖੜ ਰੇਤੇ ਵਾਲਾ, ਉੱਥੇ ਮੈਨੂੰ ਲੱਗਦਾ 5 ਲੱਗ ਗਏ।
ਹਾਂ, ਰੇਤ ਵਾਲਾ ਕਰਕੇ ਆ। ਹਾਂ, 5 ਲੱਖ।
ਉਹਨੇ 4 ਹੀ ਲਾਏ,
ਚਾਰ ਕੀ ਲਾਈ ਥੋੜਾ ਜਿਹਾ ਛੱਡ ਦਿੰਦੇ ਆ।
ਚਾਰ ਹੀ ਲਾਇਆ, ਇੱਕੋ ਹੀ ਪਾਣੀ ਵੱਧ ਲਾਇਆ ਉਹਨੂੰ
ਤੇ ਉਹਨੂੰ ਇੱਕ ਪਾਣੀ ਵੱਧ ਲਾਇਆ, ਉਹ ਵੀ ਉਹਨੇ ਥਾਂ 'ਚ ਜਿੰਨੇ
ਅੱਧੇ ਤੱਕ
ਇਹ ਕੋਰ ਕਿੰਨਾ ਚਿਰ ਰੱਖੀ?
ਥਾਂ 'ਚ। ਇਹ ਕੋਰ ਰੱਖੀ ਆਪਾਂ 40 ਦਿਨ, 40 ਦਿਨ ਕੋਰ ਰੱਖਿਆ।
40 ਦਿਨ ਮੈਂ ਪਾਣੀ ਆਪਣੇ।
ਅੱਛਾ, ਇੱਕ ਚੀਜ਼ ਹੋਰ ਦੱਸਦੀ ਆ, ਪੂਰੇ ਖੁਸ਼ਕ ਬੱਤਰ 'ਚ ਬੀਜੀ ਸੀ,
ਕੋਰ ਵੱਧ ਰੱਖਣ ਦਾ।
ਅੱਛਾ ਜੀ, ਮਿੱਟੀ ਜਿਵੇਂ ਕਹਿੰਦੇ ਧੂੜ ਉੱਡਦੀ ਸੀ।
ਧੂੜ ਉੱਡਦੀ ਸੀਗੀ ਤੇ ਲੋਕ ਝੇਡਾਂ ਕਰਦੇ ਸੀ।
ਠੀਕ
ਠੀਕ ਹੈ, ਪੂਰੇ ਖੁਸ਼ਕ ਬੱਤਰ 'ਚ ਬੀਜੀ ਤੇ 40ਵੇਂ ਦਿਨ ਇਹਨੂੰ ਪਹਿਲਾ ਪਾਣੀ ਲੱਗਿਆ।
ਠੀਕ
ਇਹ ਪਾਣੀ 35ਵੇਂ ਦਿਨ ਮੰਗਦੀ ਸੀਗੀ, ਪਰ ਅਸੀਂ 5-4 ਦਿਨ ਲੇਟ ਹੋ ਗਏ।
ਠੀਕ।
ਉਹਦਾ ਸਾਨੂੰ ਮਾੜਾ ਜਿਹਾ ਇੱਥੇ ਝਟਕਾ ਜ਼ਰੂਰ ਲੱਗਿਆ। ਜੇ ਅਸੀਂ ਪਹਿਲਾ ਪਾਣੀ ਜਦੋਂ ਇਹਨੇ ਮੰਗਣਾ ਸ਼ੁਰੂ ਕੀਤਾ ਸੀ ਉਦੋਂ ਹੀ ਲਾ ਦਿੰਦੇ ਤਾਂ ਇਹ ਕਣਕ ਤੁਹਾਨੂੰ ਏਦੂ ਵੀ ਜ਼ਿਆਦਾ ਤਕੜੀ ਮਿਲਣੀ ਸੀ।
ਹਾਂਜੀ, ਇਹਦੀ ਗਰੋਥ ਹੋ ਜਾਂਦੀ ਤਕੜੀ ਮਿਲਣੀ।
ਇੱਕ ਮੀਂਹ ਪੈ ਗਿਆ ਉਦੋਂ ਹੀ, ਦੂਜੇ ਦਿਨ ਹੀ।
ਹਾਂਜੀ
ਸੋ ਇਹ ਪਾਣੀ ਲੱਗਣ ਤੋਂ ਬਾਅਦ ਵਿੱਚ ਮੀਂਹ ਪੈ ਗਿਆ, ਫਿਰ ਮੀਂਹ ਦੀ ਦਾਬ ਵੀ ਆਈ।
ਹਾਂਜੀ।
ਸੋ ਆਪਾਂ ਹੁਣ ਫਾਰਮ ਫੀਲਡ ਸਕੂਲ ਦਾ ਜਿਹੜਾ ਪਹਿਲਾ ਪੜਾਅ, ਉਹ
ਫਿਰ ਵੀ ਬਹੁਤ ਸੋਹਣੀ ਹੈ। ਐਦਾਂ ਹੁੰਦੀਆਂ ਸੀ ਪਹਿਲਾਂ
ਹੁਣ ਇਹ
ਆਪਣਾ ਮੁਕੰਮਲ
ਕਣਕਾਂ।
ਹੱਥੀਂ ਵੱਢੀ ਜਾਊਗੀ।
ਹੁੰਦਾ।